ਵੱਲੋਂ ਹੀ ਕਹਿ ਲੋ ਹੁਕਮ ਹੋਇਆ ਜੀ ਇਹ ਚੀਜ਼ ਦੀ ਵੀ ਘਾਟ ਤਾਂ ਬਹੁਤ ਸਮੇਂ ਤੋਂ ਸੀ ਪਰ ਇਸ ਵਾਰ ਸੋਣ ਰੱਬ ਨੇ ਕਰਵਾਉਣਾ ਸੀ ਚੰਗਾ ਕੰਮ ਕੋਈ ਕਹਿ ਲੋ ਜੀ ਬਸ ਉਹਨਾਂ ਵੱਲੋਂ ਹੀ ਹੁਕਮ ਹੋਇਆ ਤਾਂ ਉਹ ਔਰ ਇਸ ਪਿੰਡ ਦੇ ਵਿੱਚ ਜਿਹੜਾ ਮੁਸਲਮਾਨ ਭਾਈਚਾਰਾ ਹੈ ਉਹਨਾਂ ਦੇ ਕੋਲ ਮਸਜਿਦ ਲਈ ਜਗ੍ਹਾ ਨਹੀਂ ਸੀਗੀ ਔਰ ਉਹ ਆਪਣੇ ਘਰ 'ਚ ਹੀ ਨਮਾਜ਼ ਪੜ੍ਹਦੇ ਸੀ ਦੇ ਆਸ-ਪਾਸ ਦੇ ਕਿਸੇ ਵੱਡੇ ਪਿੰਡ ਦੇ ਵਿੱਚ ਨमाज ਪੜਨ ਲਈ ਸ਼ੁਕਰਵਾਰ ਨੂੰ ਜਾਂਦੇ ਸੀ। ਇਹ ਪਿੰਡ ਦੇ ਹੀ ਜ਼ਿੰਮੇਦਾਰ ਭਾਈਚਾਰੇ ਨੇ ਉਹਨਾਂ ਦੀ ਇਸ ਤਕਲੀਫ ਨੂੰ ਮਹਿਸੂਸ ਕੀਤਾ ਤੇ ਉਹਨਾਂ ਨੇ ਆਪਣੇ ਵੱਲੋਂ 메ਨ ਸੜਕ ਦੇ ਉੱਤੇ ਇਹ ਮਸਜਿਦ ਦੇ ਲਈ ਜਗਾ ਜਿਹੜੀ ਹੈ ਇੱਕ ਸਿੱਖ ਪਰਿਵਾਰ ਨੇ ਜਿਹੜੀ ਹੈ ਮੁਸਲਮਾਨਾਂ ਨੂੰ ਨमाज ਪੜਨ ਦੇ ਲਈ ਡੋਨੇਟ ਕੀਤੀ। ਇੱਕ ਵਾਲੀ ਫਿਰ ਪੰਜਾਬ ਦੀ ਧਰਤੀ ਤੋਂ ਇੱਕ ਮੁਹੱਬਤ ਦਾ ਸਨੇਹਾ ਪੰਜਾਬ ਦੀ ਧਰਤੀ ਤੋਂ ਪਿਆਰ ਦਾ ਸਨੇਹਾ ਜਿਹੜਾ ਕੋਈ ਇਸ ਪਿੰਡ ਦੇ ਸਿੱਖ ਭਾਈਚਾਰੇ ਨੇ ਜਿਹੜਾ ਹੈ ਉਹ ਪੂਰੇ ਪੰਜਾਬ ਵੱਲੋਂ ਪੂਰੇ ਪਾਰਾਂ ਤੇ ਚੀਨਿਆ ਸੀ ਪੰਜਾਬ ਇੱਕ ਤਾਕਤ ਔਰ ਮੁਹੱਬਤ ਦਾ ਨਾਅ ਹੈ ਤੇ ਬਹੁਤ ਸਾਰੀਆਂ ਤਾਕਤਾਂ ਜਿਹੜੀਆਂ ਇਹਨੂੰ ਕਦੀ ਬਰਦਾਸ਼ਤ ਨਹੀਂ ਕਰਦੀਆਂ ਅ ਜੇਕਰ ਤੁਸੀਂ ਪਹਿਲੀ ਪਾਤਸ਼ਾਹੀ ਧੰਨ ਧਰਗੂਰ ਨਾਨਕ ਦੇਵ ਜੀ ਤੋਂ ਲੈ ਕੇ ਇਸ ਮੇਸ਼ਪੀ ਦਾ ਸਾਹਿਬ ਜੀ ਲਈ ਗੁਰੂ ਗੋਬਿੰਦ ਸਿੰਘ ਤੱਕ ਦੇਖੋਗੇ ਔਰ ਫਿਰ ਉਧਰ ਤੁਸੀਂ شیخ ਬਾਬਾ ਫਰੀਦੁੱਦੀਨ ਸ਼ਕਰਕਾਈ ਤੋਂ ਲੈ ਕੇ ਬੁੱਲੇ ਸ਼ਾਹ ਤੱਕ ਦੇਖੋਗੇ ਪੰਜਾਬ ਦੀ ਧਰਤੀ ਜਿਹੜੀ ਆ ਉਹ ਸਾਂਝੀ ਵਾਰਤਾ ਦੀ ਗੱਲ ਕਰਦੀ ਹੈ ਕਦੇ ਜਿੱਥੇ ਕਦੀ ਨਬੀ ਖਾਨ ਤੇ ਗਨੀ ਖਾਨ ਨੇ ਆਪਣੇ ਗੁਰੂ ਨੂੰ ਉੱਚਾ ਪੀਰ ਬਣਾ ਕੇ ਮੋਢੇ ਚੱਕਿਆ ਤੇ ਕਿਤੇ ਪੀਰ ਬੁੱਧੂ ਸ਼ਾਹ ਨੇ ਕੁਰਬਾਨੀਆਂ ਦਿੱਤੀਆਂ ਮੈਂ ਕਹਿਣਾ ਚਾਹੁੰਦਾ ਵੀ ਸਜਦਾ ਇਹ ਕਰਿਆ ਕਰਨਗੇ ਤੇ ਸਵਾਬ ਹੁਣੋਂ ਵੀ ਮਿਲਿਆ ਕਰੇ ਬਹੁਤ ਬਹੁਤ ਸ਼ੁਕਰੀਆ ਚੱਕਵਣੀ ਟੀਵੀ ਨਾਲ ਜੁੜੇ ਹੋ ਮੈਂ ਹਾ ਪ੍ਰਕਾਸ਼ ਸ਼ਰਮਾ ਦੁਨੀਆ ਦੇ ਵਿੱਚ ਇੱਕ ਵਿਸ਼ਾਲ ਪੈਦਾ ਕਰ ਦਿੱਤੀ ਹੈ ਸੰਸਾਰ ਦੇ ਵਿੱਚ ਇੱਕ ਮਿਸਾਲ ਪੈਦਾ ਕਰਨ ਵਾਲਾ ਹਲਕਾ ਅਮਰਗੜ ਦਾ ਪਿੰਡ ਉਮਰਪੁਰਾ ਜਿੱਥੇ ਕਹਿ ਲਿਏ ਪਿਛਲੇ 50 ਸਾਲਾਂ ਤੋਂ ਮੁਸਲਮ ਭਾਈਚਾਰੇ ਦੇ ਲੋਕ ਨੇ ਜਿਹੜੇ ਉਹ ਦੂਸਰੇ ਪਿੰਡਾਂ ਦੇ ਵਿੱਚ ਨਵਾਜ਼ ਅਦਾ ਕਰ ਲਈ ਜਾਂਦੇ ਸੀ ਪਰ ਇੱਕ ਸਿੱਖ ਪਰਿਵਾਰ ਨੇ ਉਹਨਾਂ ਦੀ ਇਸ ਪੀੜਾ ਨੂੰ ਸਹਿਨ ਕਰਦੇ ਹੋਏ ਪੀੜਾ ਨੂੰ ਜਾਣਦੇ ਹੋਏ ਆਪਣੇ ਖੇਤ ਦੇ ਵਿੱਚੋਂ ਪੰਜ ਵਿਸਵੇ ਜਿਹੜੀ ਜਗ੍ਹਾ ਹੈ ਉਹ দান ਕੀਤੀ ਹੈ ਮਸਜਿਦ ਦੇ ਲਈ ਤਾਂ ਕਿ ਜਿਹੜੇ ਮੁਸਲਮਾਨ ਵੀਰ ਨੇ ਇਸ ਜਗ੍ਹਾ ਦੇ ਉੱਤੇ ਆਪਣਾ ਸਜਦਾ ਕਰ ਸਕਣ ਆਪਣੀ ਨमाज ਅਦਾ ਕਰ ਸਕਣ ਤੇ ਅੱਜ ਲੁਧਿਆਣੇ ਤੋਂ ਸ਼ਾਹੀ ਇਮਾਮ ਇੱਥੇ ਇਸ ਜਗ੍ਹਾ ਤੇ ਮਸਜਿਦ ਦਾ ਨਿਰਮਾਣ ਕਰਨ ਲਈ ਕਰਨ ਲਈ ਪਹੁੰਚੇ ਨੇ ਨਹੀਂ ਪੱਥਰ ਰੱਖਣ ਲਈ ਪਹੁੰਚੇ ਨੇ ਤੇ ਆਓ ਫਿਰ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆਂ ਉਨ ਦਾ ਇਸ ਵਿਸ਼ੇ ਦੇ ਉੱਤੇ ਕੀ ਕਹਿਣਾ ਤੇ ਕਿਦਾਂ ਦਾ ਉਹ ਮਹਿਸੂਸ ਕਰ ਰਹੇ ਨੇ ਇਮਾਮ ਸਾਹਿਬ ਅੱਜ ਮੁਬਾਰਕ ਦੇ ਨੇ ਕੀ ਕਹੋਗੇ ਜੀ ਇਸ ਬਾਰੇ ਜੀ ਬismillah अर रहमान अर रहीम ਸ਼ੁਰੂ ਅੱਲਾਹ ਤਾਲਾ ਦੇ ਨਾਮ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਈਤੀ ਰਹਿਮ ਕਰਨ ਵਾਲਾ ਹੈ ਅੱਜ ਆਪਾਂ ਜ਼ਿਲ੍ਹਾ ਮਲੇਰਕੋਟਲਾ ਦਾ ਪਿੰਡ ਹੈ ਉਮਰਪੁਰਾ ਉੱਥੇ ਖੜੇ ਆਂ ਔਰ ਇਸ ਪਿੰਡ ਦੇ ਵਿੱਚ ਜਿਹੜਾ ਮੁਸਲਮਾਨ ਭਾਈਚਾਰਾ ਹੈ ਉਹਨਾਂ ਦੇ ਕੋਲ ਮਸਜਿਦ ਲਈ ਜਗ੍ਹਾ ਨਹੀਂ ਸੀਗੀ ਔਰ ਉਹ ਆਪਣੇ ਘਰ 'ਚ ਹੀ ਨਮਾਜ਼ ਪੜ੍ਹਦੇ ਸੀ ਯਾ ਸਪਾਸੇ ਕਿਸੇ ਵੱਡੇ ਪਿੰਡ ਦੇ ਵਿੱਚ ਨमाज ਪੜਨ ਲਈ ਸ਼ੁਕਰਵਾਰ ਨੂੰ ਜਾਂਦੇ ਸੀ ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਪਿੰਡ ਦੇ ਹੀ ਜ਼ਿੰਮੇਦਾਰ ਭਾਈਚਾਰੇ ਨੇ ਉਹਨਾਂ ਦੀ ਇਸ ਤਕਲੀਫ ਨੂੰ ਮਹਿਸੂਸ ਕੀਤਾ ਤੇ ਉਹਨਾਂ ਨੇ ਆਪਣੇ ਵੱਲੋਂ 메ਨ ਸੜਕ ਦੇ ਉੱਤੇ ਇਹ ਮਸਜਿਦ ਦੇ ਲਈ ਜਗਾ ਜਿਹੜੀ ਹੈ ਇੱਕ ਸਿੱਖ ਪਰਿਵਾਰ ਨੇ ਜਿਹੜੀ ਹੈ ਮੁਸਲਮਾਨਾਂ ਨੂੰ ਨमाज ਪੜਨ ਦੇ ਲਈ ਡੋਨੇਟ ਕੀਤੀ ਹੈ ਮੈਂ ਸਮਝਦਾ ਕਿ ਅੱਜ ਦੇ ਦੌਰ ਚ ਜਦੋਂ ਕਿ ਭਾਰਤ ਦੇ ਵਿੱਚ ਵੱਡੀ ਗਿਣਤੀ ਚ ਲੋਕ ਸੋਸ਼ਲ ਮੀਡੀਆ ਦੇ ਰਾਹੀਂ ਨਫ਼ਰਤ ਫੈਲਾਉਣਾ ਚਾਹੁੰਦੇ ਨੇ ਔਰ ਬਹੁਤ ਸਾਰੇ ਲੋਕ ਸਿਰਫ ਧਰਮ ਦੇ ਨਾਂ ਦੇ ਉੱਤੇ ਵੰਡੀਆਂ ਪਾ ਕੇ ਹੀ ਸ਼ਾਇਦ ਸਿਆਸਤ ਕਰਨਾ ਚਾਹੁੰਦੇ ਨੇ ਤੇ ਇੱਕ ਵਾਰੀ ਫਿਰ ਪੰਜਾਬ ਦੀ ਧਰਤੀ ਤੋਂ ਇੱਕ ਮੁਹੱਬਤ ਦਾ ਸਨੇਹਾ ਪੰਜਾਬ ਦੀ ਧਰਤੀ ਤੋਂ ਪਿਆਰ ਦਾ ਸਨੇਹਾ ਜਿਹੜਾ ਹੈ ਉਹ ਇਸ ਪਿੰਡ ਦੇ ਸਿੱਖ ਭਾਈਚਾਰੇ ਨੇ ਜਿਹੜਾ ਹੈ ਉਹ ਪੂਰੇ ਪੰਜਾਬ ਵੱਲੋਂ ਪੂਰੇ ਭਾਰਤ ਨੂੰ ਪੇਛਿਆ ਸੀ ਮਾਪ ਸਾਹਿਬ ਇੱਕ ਵਕਰੀ ਮਿਸਾਲ ਪੈਦਾ ਕੀਤੀ ਹੈ ਜੀ ਤੇ ਕਹਿ ਲਈ ਪੂਰੀ ਆਵਾਮ ਨੇ ਇੱਕ ਵੱਖਰਾ ਸਨੇਹਾ ਜੀ ਦੇਖੋ ਪੰਜਾਬ ਦੀ ਜਿਹੜੀ ਇਹ ਧਰਤੀ ਹੈ ਇਹ ਪਿਛਲੇ ਹਜ਼ਾਰਾਂ ਸਾਲਾਂ ਤੋਂ ਹਮੇਸ਼ਾ ਵਿਲੱਖਣਤਾ ਦੇ ਤੌਰ ਤੇ ਹੀ ਜਾਣੀ ਜਾਂਦੀ ਹੈ ਪੰਜਾਬ ਦੇ ਉੱਤੇ ਅੱਜ ਤੱਕ ਜਿਹੜੇ ਵੱਡੇ ਹਮਲੇ ਵੀ ਹੋਏ ਆ ਜਾਂ ਪੰਜਾਬ ਦੇ ਜਿਹੜੇ ਟੁਕੜੇ ਵੀ ਹੋਏ ਉਹਦੇ ਪਿੱਛੇ ਵੀ ਵਜ੍ਹਾ ਆਈ ਸੀ ਕਿਉਂਕਿ ਪੰਜਾਬ ਇੱਕ ਤਾਕਤਵਰ ਜ਼ਮੀਨ ਦਾ ਨਾਂ ਹੈ ਪੰਜਾਬ ਇੱਕ ਤਾਕਤਵਰ ਭਾਈਚਾਰੇ ਦਾ ਨਾਂ ਹੈ ਪੰਜਾਬ ਇੱਕ ਤਾਕਤਵਰ ਮੁਹੱਬਤ ਦਾ ਨਾਂ ਹੈ ਤੇ ਬਹੁਤ ਸਾਰੀਆਂ ਤਾਕਤਾਂ ਜਿਹੜੀਆਂ ਇਹਨੂੰ ਕਦੀ ਬਰਦਾਸ਼ਤ ਨਹੀਂ ਕਰਦੀਆਂ ਅਗਰ ਤੁਸੀਂ ਪਹਿਲੀ ਪਾਤਸ਼ਾਹੀ ਤਨਤਨ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸ਼ਮੇਸ਼ ਪੀਤਾ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਤੱਕ ਦੇਖੋਗੇ ਔਰ ਫਿਰ ਉਧਰ ਤੁਸੀਂ ਸ਼ੇਖ ਬਾਬਾ ਫਰੀਦੁੱਦੀਨ ਸ਼ਕਰਗਾਈ ਤੋਂ ਲੈ ਕੇ ਬੁੱਲੇ ਸ਼ਾਹ ਤੱਕ ਦੇਖੋਗੇ ਪੰਜਾਬ ਦੀ ਧਰਤੀ ਜਿਹੜੀ ਹੈ ਉਹ ਸਾਂਝੀ ਵਾਰਤਾ ਦੀ ਗੱਲ ਕਰਦੀ ਹੈ ਕਦੇ ਜਿੱਥੇ ਕਦੀ ਨਬੀ ਖਾਨ ਤੇ ਗਨੀ ਖਾਨ ਨੇ ਆਪਣੇ ਗੁਰੂ ਨੂੰ ਉੱਚ ਦਾ ਪੀਰ ਬਣਾ ਕੇ ਮੋਢੇ ਚੱਕਿਆ ਤੇ ਕਿਤੇ ਪੀਰ ਬੁੱਧੂ ਸ਼ਾਹ ਨੇ ਕੁਰਬਾਨੀਆਂ ਦਿੱਤੀਆਂ ਕਿਤੇ ਦੀਵਾਨ ਟੋਡਰਮਲ ਜਿਹੜੇ ਲੋਕ ਜਿਹੇ ਲੋਕਾਂ ਨੇ ਜਿਹੜੀ ਹੈ ਉਹ ਸਭ ਤੋਂ ਵੱਡੀ ਜ਼ਿਆਦਾ ਦੌਲਤ ਖਰਚ ਕਰਨ ਤੋਂ ਬਾਅਦ ਆਪਣੇ ਗੁਰੂ ਨੂੰ ਸ਼ਰਧਾਂਜਲੀ ਪੇਸ਼ ਕੀਤੀ ਹੈ ਤੇ ਮੈਂ ਇਹ ਸਮਝਦਾ ਪੰਜਾਬ ਦੀ ਧਰਤੀ ਦੇ ਵਿੱਚ ਨਫ਼ਰਤ ਦੇ ਲਈ ਕੋਈ ਜਗ੍ਹਾ ਨਹੀਂ ਹੈ ਅੱਜ ਵੀ ਪੰਜਾਬ 'ਚ ਵੀ ਅਗਰ ਕੋਈ ਬੰਦਾ ਕੁਸੀਂ ਵੀ ਧਰਮ ਦਾ ਨਾਮ ਲੈ ਕੇ ਦੂਸਰੇ ਧਰਮ ਦੇ ਖਿਲਾਫ ਨਫਰਤ ਵੀ ਫੈਲਾਣਾ ਚਾਹੁੰਦੇ ਤੇ ਉਹਨੂੰ ਪੰਜਾਬ ਦੇ ਇਤਿਹਾਸ ਨੂੰ ਯਾਦ ਕਰਨਾ ਚਾਹੀਦਾ ਤੇ ਪਿੰਡ ਉਮਰਪੁਰਾ ਦੇ ਵੀ ਲੋਕਾਂ ਨੇ ਇੱਥੇ ਦੇ ਸਿੱਖਾਂ ਨੇ ਹਿੰਦੂਆਂ ਨੇ ਮੁਸਲਮਾਨਾਂ ਨੇ ਇਸ ਰਿਵਾਇਤ ਨੂੰ ਜ਼ਿੰਦਾ ਰੱਖਿਆ ਹੈ ਔਰ ਇਹਨਾਂ ਨੇ ਉਸ ਇਤਿਹਾਸ ਦੇ ਵਿੱਚ ਆਪਣਾ ਨਾਮ ਦਰਜ ਕਰਾ ਲਿਆ ਜਿਹੜਾ ਸਦੀਆਂ ਤੱਕ ਚੰਦਾ ਰਹੇ ਪਿਛਲੇ 50 ਸਾਲਾਂ ਤੋਂ ਤਕਰੀਬਨ ਦੂਸਰੇ ਪਿੰਡ ਨਮਾਜ਼ ਆਦਾ ਕਰਨੇ ਜਾਣਾ ਪੈਂਦਾ ਰੱਬ ਦੀ ਬੰਦਗੀ ਦੇ ਲਈ ਉਸ ਸਿੱਖ ਵੀਰ ਦੇ ਲਈ ਕੀ ਕਹਿਣਾ ਚਾਹੋਗੇ ਦੋ ਸ਼ਬਦ ਦੀ ਮੈਂ ਇਹ ਕਹਿਣਾ ਚਾਹੁੰਦਾ ਵੀ ਸਜਦਾ ਇਹ ਕਰਿਆ ਕਰਨਗੇ ਤੇ ਸਵਾਬ ਹੁਣ ਉਹ ਵੀ ਮਿਲਿਆ ਕਰੇ ਬਹੁਤ ਬਹੁਤ ਸ਼ੁਕਰੀਆ ਜੀ ਕੀ ਨਾਮ ਹੈ ਵੀਰ ਸੁਖਜਿੰਦਰ ਸਿੰਘ ਜੀ ਤੇ ਕਿਵੇਂ ਦਾ ਮਹਿਸੂਸ ਕਰ ਰਹੇ ਹੋ ਇੱਕ ਵਕਰੀ ਮਿਸਾਲ ਪੈਦਾ ਕਰਤੀ ਪੂਰੇ ਸੋਸਾਰ ਦੇ ਵਿੱਚ ਇੱਕ ਬਹੁਤ ਅਤ ਸਨਿਆ ਜਾ ਰਿਹਾ ਬਹੁਤ ਬਹੁਤ ਖੁਸ਼ੀ ਹੋ ਰਹੀ ਹੈ ਜੀ ਬਹੁਤ ਵਧੀਆ ਮਹਿਸੂਸ ਹੋ ਰਿਹਾ ਰੱਬ ਦੇ ਘਰ ਬਣੂ ਸਾਡੇ ਘਰ ਦੇ ਨੇੜੇ ਚਲੋ ਹਰ ਟਾਈਮ ਪੰਜ ਟਾਈਮ ਹੀ ਰੱਬ ਦਾ ਨਾਮ ਕੰਨਾਂ 'ਚ ਪਾਊਗਾ ਬਹੁਤ ਖੁਸ਼ੀ ਹੋ ਰਹੀ ਹੈ ਜੀ ਤੇ ਬਹੁਤ ਬਹੁਤ ਧੰਨਵਾਦ ਮਾਨ ਸਾਹਿਬ ਦਾ ਵੀ ਪਹੁੰਚਣ ਤੇ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਪ੍ਰੇਰਣਾ ਕਿੱਥੋਂ ਮਿਲੀ ਤੁਹਾਨੂੰ ਅਜਿਹਾ ਜਿਹੜਾ ਕਾਰਜ ਕਰਨ ਦੀ ਜੀ ਬਸ ਪ੍ਰੇਰਣਾ ਰੱਬ ਨੇ ਹੀ ਰੱਬ ਵੱਲੋਂ ਹੀ ਕਹਿ ਲੋ ਹੁਕਮ ਹੋਇਆ ਜੀ ਇਹ ਚੀਜ਼ ਦੀ ਵੀ ਘਾਟ ਤਾਂ ਬਹੁਤ ਸਮੇਂ ਤੋਂ ਸੀ ਰੇਸ ਬਸ ਹੁਣ ਰੱਬ ਨੇ ਕਰਵਾਉਣਾ ਸੀ ਚੰਗਾ ਕੰਮ ਕੋਈ ਕਹਿ ਲੋ ਜੀ ਬਸ ਉਹਨਾਂ ਵੱਲੋਂ ਹੀ ਹੁਕਮ ਹੋਇਆ ਤਾਂ ਉਹ ਹੋ ਗਿਆ ਹੀ ਸਾਰੀ ਚੀਜ਼ ਪੂਰੀ ਤੇ ਹੁਣ ਉਹਨਾਂ ਲੋਕਾਂ ਨੂੰ ਕੀ ਕਹੋਂਗੇ ਜੋ ਫਿਰਕੂਪਣਾ ਫੈਲਾ ਰਹੇ ਨੇ ਨਫਰਤ ਫਲਾ ਰਹੇ ਨੇ ਉਹ ਮਾੜੀਆਂ ਗੱਲਾਂ ਨੇ ਜੀ ਸਾਡਾ ਤਾਂ ਹੁਣ ਅਸੀਂ ਸ਼ੁਰੂ ਤੋਂ ਹੀ ਜਦ ਬਚਪਨ ਤੋਂ ਹੀ ਦੇਖਦੇ ਆਉਨੇ ਆ ਸਾਡਾ ਕੋਈ ਵੀ ਫਰਕ ਨਹੀਂ ਅਸੀਂ ਵਿਆਹ ਖੁਸ਼ੀ ਗਮੀ ਸਾਰੇ ਇੱਕ ਦੂਸਰੇ ਮੁਸਲਮ ਭਾਈਚਾਰੇ ਨਾਲ ਸਾਰੇ ਆਉਨੇ ਜਾਣਦੇ ਆ ਕੋਈ ਫਰਕ ਹੀ ਹੈ ਨਹੀਂ ਸਾਡਾ ਤਾਂ ਜੀ ਸਾਰੇ ਰਲ ਮਿਲ ਕੇ ਇਕੱਠੇ ਰਹਿੰਦੇ ਆਂਗੇ ਉਹ ਗੁਰਦੁਆਰੇ ਆਉਂਦੇ ਜਾਂਦੇ ਆ ਅਸੀਂ ਉਹਨਾਂ ਦੇ ਦੁਖੀ ਸੁਖ ਜਾਣਦੇ ਆ ਉਹ ਸਾਡੇ ਆਉਂਦੇ ਆ ਕੋਈ ਫਰਕ ਹੀ ਤਾਂ ਇਹ ਸਨ ਸ਼ਾਹੀ ਇਮਾਮ ਜੀ ਤੇ ਉਹ ਵੀਰ ਜਿਸ ਨੇ ਜਗਾਦਾਨ ਕੀਤੀ ਹੈ ਸ਼ਾਹੀ ਇਮਾਮ ਸਾਹਿਬ ਦਾ ਕਹਿਣਾ ਕਿ ਅਜਿਹੇ ਲੋਕ ਵਿਰਲੇ ਹੀ ਹੁੰਦੇ ਨੇ ਜੋ ਦੁਨੀਆ ਤੇ ਇਦਾਂ ਦਾ ਨੇਕ ਕਾਰਜ ਕਰਦੇ ਨੇ ਜਦੋਂ ਵੀ ਇੱਥੇ ਖੁਦਾ ਦੀ ਬੰਦਗੀ ਹੋਵੇਗੀ ਤਾਂ ਇਸ ਵੀਰ ਨੂੰ ਦਵਾਵਾਂ ਦੇ ਵਿੱਚ ਹਮੇਸ਼ਾ ਯਾਦ ਰੱਖਿਆ ਜਾਵੇਗਾ ਤੇ ਫਿਰਕੂ ਪਣਾ ਫਲੌਣ ਵਾਲੇ ਉਹਨਾਂ ਲੋਕਾਂ ਨੂੰ ਵੀ ਨਸੀਹਤ ਦਿੱਤੀ ਹੈ ਕਿ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਗਾ ਲਵੋ ਇਹ ਭਾਈ ਚਰਕ ਸਾਝ ਸਾਂਜੀ ਵਾਲਤਾ ਜਿਹੜੀ ਇਸੇ ਤਰ੍ਹਾਂ ਕੈਮਰੇ ਹੈਗੀ ਕੈਮਰਾ ਪਤਨ ਚਮਕੌਰ ਸਿੰਘ ਦੇ ਨਾਲ ਜਗਬਣੀ ਟੀਵੀ ਲਈ ਮੈਂ ਪ੍ਰਕਾਸ਼ ਸ਼ਰਮਾ